ਆ ਗ੍ਰੋਹ ਲਾ ਲੇ ਜੇ ਲੱਖੜੋ ਗਿਆ ਲੈ ਉਹ 11 ਤੋਂ 12 ਕੀਰਤਨ ਸੀ ਜਿੱਲੀ ਜਿਆਦਾ ਹੋ ਰਹਾ ਹੈ 5 ਹੋ ਗਿਆ ਬੰਦ ਹੋ ਗਿਆ ਜੋਸ਼ ਨੂੰ ਕਹਦੇ ਆ ਭੇਜ ਦੇ ਹੱਥਾਂ ਨੂੰ ਜੋਸ਼ ਨੂੰ ਪਤਾ ਨਾ ਆਰਸੀਐਮ ਚ ਆ ਜਾਣੀ ਆ ਉੱਥੋਂ ਚੱਕ ਲਾਂਗੇ ਜੋਸ਼ ਕਿਹੜਾ ਵਾ ਜੋਸ਼ ਨੂੰ 99ਵੇਂ ਬਰਮ ਕਦਮਾ ਪ੍ਰੈਜ਼ਨ ਐਕਟ ਦਾ ਓਵੀ ਅੰਮ੍ਰਿਤਸਰ ਦੇ ਵਿੱਚ ਇਹਦੇ ਤੇ ਚਰਚਾ ਹੈ ਅੰਮ੍ਰਿਤਸਰ ਦਾ ਰਹਿਣ ਵਾਲਾ ਤੇ ਇਥੋਂ ਇਹ ਇਸ ਨੂੰ ਆਪਾਂ ਇਨੀ ਹੈਰਨਸ ਨੇ 8 ਕਿਲੋ ਹੈਰਨਸ ਰਿਕਵਰ ਕੀਤਾ ਹੈ ਇਹ ਜੀ ਇਨਵੈਸਟੀਗੇਸ਼ਨ ਕਰ ਰਹੇ ਹੈ ਜੀ ਜਿਹੜਾ ਇਹਨੇ ਕਿਸੇ ਬੰਦੇ ਹੋਰ ਨੇ ਇਸ ਨੂੰ ਦਿੱਤੀ ਹੈ ਪਹਿਲਾਂ ਤੇ ਇਹਨੇ ਅੱਗੇ ਵੇਚਣੀ ਸੀ ਉਹ ਅਸੀਂ ਦੋਨੇ ਪਾਸੇ ਜਿਹੜੇ ਫੋਰਵਰਡ ਤੇ ਬੈਕਵਰਡ ਦੇ ਪੜਨਾ ਲਿਖੀ ਕਿ 47 ਨੰਬਰ ਮੁਕਦਮਾ ਕਦੋਂ ਦਾ ਹੈ ਜੀ ਉਹਦੇ ਵਿੱਚ ਕੀ ਹੈ ਫਿਲਹਾਲ ਜੀ ਜਿਹੜਾ 47 ਨੰਬਰ ਇਹ 29 9 19 ਦਾ ਮੁਕਦਮਾ ਹੈ ਫੜੀ ਹੈਗੀ ਔਰ ਕਿੰਨੇ ਬੰਦਿਆਂ ਦਾ ਜਿਹੜੀ ਇਹ ਫੜੀ ਹੈ ਕੀ ਮੰਨਣਾ ਇਹ ਜਿਹੜੀ ਸਾਡੇ ਡੀਐਸਪੀ ਰਾਜਵੀਰ ਜੀ ਤੇ ਸਾਡੇ ਐਸਐਚਓ ਮੱਲਾਂਵਾਲਾ ਇਹਨਾਂ ਦੀ ਟੀਮ ਇਹਨਾਂ ਨੇ ਇਨਫੋਰਮੇਸ਼ਨ ਵੀ ਮਿਲੀ ਹੋਈ ਸੀ ਤੇ ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ ਜਿੱਥੇ ਕਿ ਦੋਸ਼ੀ ਆਕਾਸ਼ ਉਰਫ ਛੋਟੂ ਉਮਰ ਕਰੀਬ 29 ਸਾਲ ਪੁੱਤਰ ਤਰਸੀਮ ਕੌਰ ਵਾਸੀ ਹਾਊਸ ਨੰਬਰ 15/15 15/12 ਬੀ ਗਵਾਲ ਮੰਡੀ ਰਾਮਤੀਰਥ ਰੋਡ ਕੈਂਟੋਨਮੈਂਟ ਅੰਮ੍ਰਿਤਸਰ ਸ਼ਹਿਰ ਦਾ ਰਹਿਣ ਵਾਲਾ ਸੀ ਉਹ ਕਾਰ ਤੇ ਆਇਆ ਜੋ ਉਹਦੇ ਕੋਲ PB02ET3069 ਇੱਕ ਕਾਰ ਸੀਗੀ ਤੇ ਜਿਹਦੇ ਵਿੱਚ ਉਹ ਆਇਆ ਤੇ ਉਸਨੇ ਨਾਕੇबंदी ਦਿਨ ਨੂੰ ਰੁਕਿਆ ਗਿਆ ਇਸ਼ਾਰਾ ਕੀਤਾ ਕਿ ਨਾਕਾ ਤੋੜਦਾ ਹੋਇਆ ਅੱਗੇ ਕਾਰ ਦੌੜਾਈ ਉਸ ਨੂੰ ਰੋਕ ਕੇ ਫੜਿਆ ਇੰਟਰਸੈਪਟ ਕੀਤਾ ਤਾਂ ਉਸ ਦੇ ਕੋਲੋਂ 8 ਕਿਲੋ ਜਿਹੜੀ ਹੈਰਨ ਬਰਾਮਦ ਹੋਈ ਹੈ ਸਰ ਐਨੀਬਾਡੀ ਇਨ ਕਨਸਾਈਨਮੈਂਟ ਇਹ ਕਿੱਥੇ ਲੈ ਕੇ ਜਾ ਰਿਹਾ ਸੀ ਔਰ ਕਿੱਥੋਂ ਲੈ ਕੇ ਆਇਆ ਹੈਗਾ ਹੈ ਇਹ ਸਾਡੀ ਜਿਹੜੀ ਹੰਦੀ ਪੁਸ਼ਕਿਸ਼ ਮੁਤਾਬਕ ਇਹ ਫਿਰੋਜ਼ਪੁਰ ਤੋਂ ਇਸਨੇ ਲਈ ਸੀ ਤੇ ਅੱਗੇ ਅੰਮ੍ਰਿਤਸਰ ਚੱਲਿਆ ਸੀ ਤੇ ਇਹ ਜਿਹੜੇ ਪਿਛਲੇ ਬੰਦੇ ਜਿੱਥੋਂ ਲਈ ਹੈ ਤੇ ਅੱਗੇ ਜਿਹਨੂੰ ਦੇਣੀ ਸੀ ਉਹ ਅਸੀਂ ਆਈਡੈਂਟੀਫਾਈ ਕਰ ਲਿਆ ਤੇ ਜਲਦ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਸਰ ਇਹ ਤਾਰੋਬਾਰ ਆਈ ਹੈਗੀ ਐ ਮੋਸਟ ਪ੍ਰੋਬਬਲੀ ਤਾਰੋਬਾਰ ਸਰਿਕਾ ਜੀ ਡੀਜੀਪੀ ਸਾਹਿਬ ਨੇ ਵੀ ਇੱਕ ਕੀਤੀ ਹੈ ਜੀ ਟਵੀਟ ਕੀਤਾ ਉਹਦੇ ਚ ਤਰਨ ਤਰਨ ਲੱਕ ਵਿੱਚ 6 ਕਿਲੋ ਵੀ ਫੜੀ ਗਈ ਐ ਸਰ ਇਹਦੇ ਨਾਲ ਜੋੜ ਕੇ ਦੇਖਿਆ ਜਾ ਸਕਦਾ ਇਹਨੂੰ ਤੇ ਜਾਂ ਇਹ ਅਲੱਗ-ਅਲੱਗ ਸਰ ਨਹੀਂ ਇਹ ਅਲੱਗ-ਅਲੱਗ ਹੈ ਜੀ ਉਹਨਾਂ ਦੀ ਅਲੱਗ ਰਿਕਵਰੀ ਹੋਈ ਏ ਸਾਡੀ ਅਲੱਗ ਸਰ ਦੋ ਦਿਨ ਪਹਿਲਾਂ ਸਰ ਵੱਡੀ ਵਾਰ ਸਰ ਦੇ ਨਾਲ ਜਿਹੜੀ ਪੀਸੀ ਕੀਤੀ ਸੀਗੀ ਉਦੋਂ ਡਰੋਨ ਨਾਲ ਹੀਰੋਇਨ ਆਈ ਸੀ ਕੀ ਇਹ ਹੀਰੋਇਨ ਉਹਨਦੇ ਨਾਲ ਵੀ ਖੇਪ ਆ ਸਕਦੀ ਜਿਹੜੀ ਪਾਸੇ ਪਈ ਹੋਵੇ ਜਿਹੜੀ ਨਿਗਾ ਚ ਨਾ ਆਈ ਹੋਵੇ ਤੇ ਬਾਅਦ ਚ ਉਹਨੂੰ ਆਇਡੈਂਟੀਫਾਈ ਕਰਕੇ ਲੈ ਕੇ ਜਾ ਰਹੇ ਹੂ ਨਹੀਂ ਦੇਖੋ ਇਹ ਪੈਕੇਟਸ ਤਾਂ ਉਵੇਂ ਹੀ ਸੀਗੇ ਤੇ ਉਹ ਕਿਹਾ ਨਹੀਂ ਜਾ ਸਕਦਾ ਪਰ ਉੱਥੇ ਪੂਰੀ ਥੋਰੋ ਸਰਚ ਹੋਈ ਸੀ ਉਸ ਜਗ੍ਹਾ ਤੇ ਤੇ ਬਾਕੀ ਸਾਡੀ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗਿਆ ਸਰ ਜਿਹੜੇ ਇੱਥੋਂ ਦੇ ਸ਼ਖਸ ਨੇ ਦਿੱਤੀ ਹੈਗੀ ਆ ਸਕੀ ਉਹ ਸਰਹਦੀ ਇਲਾਕੇ ਦਾ ਰਹਿਣ ਵਾਲਾ ਹੈਗਾ ਔਰ ਐਡੀ ਵੱਡੀ ਕਨਸਾਈਨਮੈਂਟ ਹੈਗੀ ਸਰ ਜਿਵੇਂ 8 ਕਿਲੋ ਹੈਗੀ ਹੈ ਇਥੋਂ ਸਿਗੀ ਜਿਹੜੀ ਸਾਡੇ ਇਹ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਜੇ ਆਪਾਂ ਹੁਣੇ ਇਹਦਾ ਨਾਮ ਡਿਸਕਲੋਜ਼ ਨਹੀਂ ਕਰਾਂਗੇ ਤੇ ਬਟ ਅਸੀਂ ਜਲਦੀ ਸਾਡੀਆਂ ਟੀਮਸ ਬਣੀਆਂ ਹੋਈਆਂ ਅਸੀਂ ਜਲਦੀ ਪੜ ਲਾਂਗੇ ਠੀਕ ਸਰ ਜਿਹੜੇ 8 ਕਿਲੋ ਦੇ ਵਿੱਚ ਫੜੇ ਗਏ ਹੈਗੇ ਇਹਨਾਂ ਦੇ ਉੱਪਰ ਪਹਿਲਾਂ ਵੀ ਕੋਈ ਮੁਕਦਮਾ ਦਰਜ ਹੈਗਾ ਹਾਂ ਜਿਹੜੇ ਅਸੀਂ ਆਕਾਸ਼ ਉਰਫ ਛੋਟੂ ਆ ਇਹ ਮੁਕਦਮਾ ਨੰਬਰ 47 29 19 ਦਾ ਐਨਡੀਪੀਐਸ ਐਕਟ ਦਾ ਥਾਣਾ ਐਨਸੀਬੀ ਜ਼ਿਲ੍ਹਾ ਕਮਿਸ਼ਨਰੇਟ ਅੰਮ੍ਰਿਤਸਰ ਅਧਰਜ ਉਹਦੇ ਵਿੱਚ 290 ਗ੍ਰਾਮ ਨਿਕਲੇਦੇ ਤੋਂ ਹਰਨ ਰਿਕਵਰ ਹੋਈ ਸੀ ਤੇ ਇਵੇਂ ਹੀ ਦੂਸਰਾ ਮੁਕਦਮਾ 398 24822 ਦਾ ਪ੍ਰिजन ਐਕਟ ਦਾ ਅਧਰਜ ਜ਼ਿਲ੍ਹਾ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ